ਚੱਖ ਰਿਹਾ।
ਪਾਣੀ ਪੀ ਅੱਗੇ ਪੀ ਉੱਥੋਂ ਪਾਣੀ।
ਉਹ ਵੀ ਇਸ ਤਰ੍ਹਾਂ ਹੀ ਸ਼ਰਾਬ ਪੀ ਲੈਂਦਾ ਸੀ ਤੇ ਚੋਰੀਆਂ ਚਾਰੀਆਂ ਕਰਦਾ ਸੀ ਤਾਂ ਕਰਕੇ।
ਮੰਜੇ ਨਾਲ ਬਾਵਾ ਬੰਨ ਕੇ ਇੱਥੇ ਕੰਜਰਾਇਆ।
ਜਿਸ ਕੁੜੀ ਨੂੰ ਉਹ ਵਿਆਹ ਕੇ ਆਪਣੀ ਪਤਨੀ ਬਣਾ ਕੇ ਘਰ ਲੈ ਕੇ ਆਇਆ ਸੀ ਅਤੇ ਉਸ ਦੇ ਨਾਲ ਆਪਣੇ ਭਵਿੱਖ ਦੇ ਸੁਪਨੇ ਸਜਾ ਰਿਹਾ ਸੀ, ਉਸੇ ਦੀ ਹੀ ਜ਼ਿੰਦਗੀ ਇਸ ਤਰ੍ਹਾਂ ਦੇ ਨਾਲ ਲਈ ਜਾਵੇਗੀ। ਜੇਕਰ ਮਾਂ ਨੂੰ ਇੰਜ ਪਤਾ ਹੁੰਦਾ ਤਾਂ ਉਹ ਆਪਣੀ ਧੀ ਨੂੰ ਇਸ ਘਰ ਦੇ ਵਿੱਚ ਕਦੇ ਵੀ ਨਾ ਰਹਿਣ ਦਿੰਦੀ। 6 ਮਹੀਨੇ ਦੀ ਗਰਭਵਤੀ ਪਤਨੀ ਨੂੰ ਮੰਜੇ ਦੇ ਨਾਲ ਬੰਨ੍ਹ ਕੇ ਜਿਉਂਦਾ ਸਾੜ ਦਿੱਤਾ ਗਿਆ। ਪਤਾ ਲੱਗਿਆ ਕਿ ਉਸ ਦੀ 8ਵੇਂ ਮਹੀਨੇ ਦੇ ਵਿੱਚ ਡਿਲੀਵਰੀ ਹੋਣੀ ਸੀ ਅਤੇ ਹੁਣ ਉਹ 6 ਮਹੀਨੇ ਦੀ ਗਰਭਵਤੀ ਸੀ। ਮਹਿਜ਼ 2 ਮਹੀਨੇ ਦਾ ਸਮਾਂ ਸੀ, ਘਰ ਦੇ ਵਿੱਚ ਜੋੜੇ ਬੱਚੇ ਹੋ ਜਾਣੇ ਸੀ, ਪਰ ਉਸ ਤੋਂ ਪਹਿਲਾਂ ਹੀ ਪਿਓ ਦੇ ਵੱਲੋਂ ਹੀ ਆਪਣੇ ਬੱਚਿਆਂ ਨੂੰ ਵੀ ਖਤਮ ਕਰ ਦਿੱਤਾ ਗਿਆ। ਨਾਲ ਹੀ ਆਪਣੀ ਪਤਨੀ ਨੂੰ ਵੀ ਇੰਨੀ ਬੁਰੀ ਤਰ੍ਹਾਂ ਦੇ ਨਾਲ ਜਾਨ ਲਈ ਗਈ ਹੈ ਕਿ ਪਿੰਡ ਵਾਲੇ ਵੀ ਦੇਖ ਕੇ ਹੈਰਾਨ ਰਹਿ ਗਏ। ਮੰਜੇ ਦੇ ਨਾਲ ਬੰਨੀ ਉਸ ਦੀ ਗਲੀ ਸੜੀ ਮ੍ਰਿਤਕ ਦੇ ਸਵਾਹ ਹੋ ਚੁੱਕਿਆ ਸਰੀਰ ਦੇਖ ਕੇ ਪੁਲਿਸ ਵਾਲੇ ਵੀ ਦੰਗ ਰਹਿ ਗਏ। ਉਸ ਤੋਂ ਬਾਅਦ ਪਤਾ ਲੱਗਿਆ ਕਿ ਪਤੀ ਘਰ ਤੋਂ ਫਰਾਰ ਹੋ ਗਿਆ ਸੀ। ਹੁਣ ਇਸੇ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਜਿਸ ਨੇ ਦਰਿੰਦਗੀ ਭਰੀ ਹਰਕਤ ਆਪਣੇ ਹੀ ਪਰਿਵਾਰ ਦੇ ਨਾਲ, ਆਪਣੀ ਹੀ ਪਤਨੀ ਅਤੇ ਬੱਚਿਆਂ ਦੇ ਨਾਲ ਕੀਤੀ ਸੀ। ਅਤੇ ਇਸ ਮਗਰੋਂ ਕੁੜੀ ਦੀ ਮਾਂ ਦੇ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਕਦੇ ਕੋਈ ਐਡੀ ਵੱਡੀ ਗੱਲ ਪਰਿਵਾਰ ਦੇ ਵਿੱਚ ਨਹੀਂ ਸੁਣੀ ਸੀ। ਪਤਾ ਵੀ ਹੁਣ ਲੱਗਿਆ ਕਿ ਇਹ 2-4 ਦਿਨਾਂ ਤੋਂ ਕੋਈ ਨਸ਼ਾ ਕਰ ਰਿਹਾ ਸੀ ਅਤੇ ਉਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰ ਗਈ। 6 ਮਹੀਨੇ ਦੀ ਗਰਭਵਤੀ ਆਪਣੀ ਧੀ ਨੂੰ ਲੈ ਕੇ ਮਾਂ ਇਸ ਗੱਲ ਦੇ ਲਈ ਖੁਸ਼ ਸੀ ਕਿ ਥੋੜ੍ਹੇ ਸਮੇਂ ਬਾਅਦ ਘਰ ਦੇ ਵਿੱਚ ਜੋੜੇ ਬੱਚੇ ਆ ਜਾਣੇ ਨੇ, ਪਰ ਨਹੀਂ ਪਤਾ ਸੀ ਕਿ ਉਹ ਆਪਣੀ ਧੀ ਵੀ ਗਵਾ ਬੈਠੇਗੀ। ਅੱਜ ਰੋਂਦੀ ਕੁਰਲਾਉਂਦੀ ਅਤੇ ਹੌਂਕੇ ਭਰਦੀ ਮਾਂ ਹੀ ਕਹਿ ਰਹੀ ਹੈ ਕਿ ਉਸ ਦੇ ਜਵਾਈ ਨੂੰ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਉਸਨੇ ਧੀ ਦੇ ਨਾਲ ਇੰਨੀ ਮਾੜੀ ਅਤੇ ਘਟੀਆ ਹਰਕਤ ਕੀਤੀ ਹੈ ਜਿਸ ਨੂੰ ਕਿ ਭੁਲਾਇਆ ਨਹੀਂ ਜਾ ਸਕਦਾ। ਉਧਰ ਪੁਲਿਸ ਦਾ ਕਹਿਣਾ ਸੀ ਕਿ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਖੁਲਾਸਾ ਹੋਵੇਗਾ ਕਿ ਆਖਿਰਕਾਰ ਇਸ ਵਿਅਕਤੀ ਦੇ ਵੱਲੋਂ ਆਪਣੇ ਹੀ ਹੱਸਦੇ ਖੇਡਦੇ ਪਰਿਵਾਰ ਨੂੰ ਇੰਜ ਖਤਮ ਕਿਉਂ ਕੀਤਾ ਗਿਆ। ਨਾਲ ਹੀ ਪਿੰਡ ਵਾਲੇ ਵੀ ਸਾਹਮਣੇ ਆਏ, ਜਿਨ੍ਹਾਂ ਦੱਸਿਆ ਕਿ ਇਹ ਸਾਰੀ ਘਟਨਾ ਕਿਵੇਂ ਵਾਪਰੀ। ਗਵਾਂਢੀਆਂ ਨੂੰ ਅੱਗ ਲੱਗਣ ਦਾ ਜ਼ਰੂਰ ਪਤਾ ਲੱਗਿਆ ਸੀ, ਪਰ ਇਹ ਨਹੀਂ ਪਤਾ ਚੱਲਿਆ ਸੀ ਕਿ ਉਸਨੇ ਆਪਣੀ ਪਤਨੀ ਨੂੰ ਹੀ ਜ਼ਿੰਦਾ ਸਾੜ ਦਿੱਤਾ।
ਉਹਦੀ ਮਾਂ ਵਾ, ਉਹ ਮੇਰੀ ਧੀ ਆ। ਅੱਜ ਕੱਲ੍ਹ ਅੱਗ ਲਾ ਕੇ ਮੇਰੇ ਜਵਾਈ ਨੇ ਸਾੜਿਆ ਗਿਆ ਵਾ। ਵੱਧ ਤੋਂ ਵੱਧ ਇਨਸਾਫ਼ ਮਿਲਣਾ ਚਾਹੀਦਾ, ਫਾਂਸੀ ਮਿਲਣੀ ਚਾਹੀਦੀ ਮੇਰੀ ਧੀ ਨੂੰ, ਨਹੀਂ ਤੇ ਅੱਗ ਲਾ ਕੇ ਨਾਲ ਹੀ ਉਹਨੂੰ ਸਾੜਨਾ ਚਾਹੀਦਾ। ਉਹ ਵੀ ਮਰਨਾ ਚਾਹੀਦਾ ਜਿੱਦਾਂ ਮੇਰੀ ਧੀ ਮਰੀ ਆ।
ਦੋ ਬੱਚੇ ਵੀ ਵਿੱਚ ਪੇਟ ਦੇ, ਦੋ ਬੱਚੇ ਆ, 6 ਮਹੀਨੇ ਸੀ, 8ਵੇਂ ਮਹੀਨੇ ਜਿਹੜੀ ਡਿਲੀਵਰੀ ਹੋਣੀ ਸੀ। ਉਹਨੂੰ ਵੀ ਓਦਾਂ ਹੀ ਮਾਰਨਾ ਚਾਹੀਦਾ ਜਿੱਦਾਂ ਫਿਰ ਉਹ ਮਰੀ ਆ, ਸਾੜ ਕੇ ਮਾਰ ਦਿੱਤਾ ਗਿਆ। ਮੈਨੂੰ ਇਨਸਾਫ ਮਿਲਣਾ ਚਾਹੀਦਾ, ਜ਼ਰੂਰ ਇਨਸਾਫ ਮਿਲਣਾ ਚਾਹੀਦਾ। ਵਿਆਹ ਨੂੰ 2.5 ਕੁ ਸਾਲ ਹੋ ਗਏ। ਨਹੀਂ, ਪਹਿਲਾਂ ਤੇ ਕੋਈ ਨਸ਼ਾ ਨਹੀਂ ਕਰਦਾ, ਹੁਣ ਹੀ ਪਤਾ ਲੱਗਾ ਵੀ 2-4 ਦਿਨ ਬਹੁਤ ਨਸ਼ਾ ਕਰਦੇ ਆ, ਬਹੁਤ ਜ਼ਿਆਦਾ। ਹਾਂਜੀ, ਪੁਲਿਸ ਕੋਲ ਕਾਰਵਾਈ ਕਰਾਈ ਹੋਈ ਆ, ਦਰਖਾਸਤ ਦਿੱਤੀ ਹੋਈ ਆ, ਪਰਚਾ ਕਰਾਇਆ ਹੋਇਆ ਵਾ। ਹਾਂਜੀ, ਅਰੈਸਟ ਆ ਜੀ। ਸਾਨੂੰ ਉਹ ਤੇਰੇ ਪਿੰਡ ਵਾਲੀ ਕੁੜੀ ਹੈ ਤੇ ਕਲੇਰੀ, ਉਹ ਤੋਂ ਵਿਆਹੀ ਹੋਈ ਆ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਪਿੰਕੀ ਦੇ ਅੱਗ ਲੱਗੀ ਹੋਈ ਆ। ਅਸੀਂ ਆਖਿਆ, ਉਹ ਕਹਿੰਦੀ ਬਾਬਾ ਕਾਲੇ ਦਵਾਈ ਲੈਣ ਵਾਸਤੇ ਆਉਣਾ ਸੀ। ਆਖਿਆ ਉਹ ਬਾਬਾ ਕਾਲੇ ਆਈ ਹੋਈ ਆ, ਵੀ ਚੱਲ ਉਹਦੇ ਘਰ ਅੱਗ ਲੱਗੀ ਹੋਈ, ਬੁਝਾ ਦਈਏ। ਹਾਂਜੀ, ਨਹੀਂ, ਇਹਨੂੰ ਪੂਰਾ ਵੀ ਨਹੀਂ ਪਤਾ ਲੱਗਾ ਸੀ। ਆਖਿਆ ਅੱਗ ਹੀ ਲੱਗੀ ਆ। ਉਹ ਤਾਂ ਟਿਫਨ ਪਿਆ ਸੀ ਰੋਟੀ ਵਾਲਾ, ਉਹ ਮੈਂ ਚੁੱਕਣ ਗਈ ਵੀ ਉਹ ਨਾ ਜਲ ਜੇ, ਪਲਾਸਟਿਕ ਦਾ ਸੀ, ਉਹਨੇ 450 ਰੁਪਈਏ ਦਾ ਲਿਆ ਹੋਇਆ ਸੀ। ਉਹ ਚੁੱਕਣ ਗਈ ਤੇ ਮੇਰੀ ਬੇਟੀ ਦੇ ਦੋਵੇਂ ਪੈਰ ਜਿਹੜੇ ਥੱਲੇ ਪਏ ਸੀ, ਫਿਰ ਮੇਰਾ ਧੜ ਵੱਲ ਧਿਆਨ ਗਿਆ, ਸਾਰਾ ਹੀ ਸਾੜ ਦਿੱਤਾ ਮੇਰੀ ਧੀ ਨੇ। ਸਾਰੇ ਲੋਹ ਤੇ ਮੇਰੀ ਧੀ, ਸਾਰੇ ਲੋਹ ਤੇ।
ਹਾਂਜੀ, ਦੋਸ਼ੀ ਜਿਹੜਾ ਉਹਦਾ ਪਤੀ ਸੀਗਾ ਸੁਖਦੇਵ ਸਿੰਘ ਉਰਫ ਲਾਡੀ ਪੁੱਤਰ ਨਰਿੰਦਰ ਸਿੰਘ, ਜਿਹੜਾ ਅਰੈਸਟ ਹੋ ਚੁੱਕਾ ਜੀ।
ਕਿਹੜੀ ਲੋਕੇਸ਼ਨ ਤੋਂ ਅਰੈਸਟ ਕੀਤਾ ਗਿਆ, ਕਦੋਂ ਕੀਤਾ ਗਿਆ?
ਉੱਥੋਂ ਪਿੰਡ ਤੋਂ ਬਾਹਰ-ਬਾਹਰ ਇਹਨੂੰ ਕੱਲ ਕੋਟ ਮਤਾਬ ਵਾਲੀ ਸਾਈਡ ਤੋਂ ਅਰੈਸਟ ਰਾਤੀ ਕਰ ਲਿਆ ਸੀਗਾ। ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ। ਕੋਰਟ ਵੱਲੋਂ ਇਹਦਾ 2 ਦਿਨ ਦਾ ਰਿਮਾਂਡ ਹੈ। ਸੋਮਵਾਰ ਦੁਬਾਰਾ ਪੇਸ਼ ਕਰਾਂਗੇ ਕੋਰਟ 'ਚ।
ਕਿਹਦੇ ਬਿਆਨਾਂ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਕਿਹੜੀਆਂ ਧਾਰਾਵਾਂ ਤੇ?
ਇਹ ਜਿਹੜੀ ਮਰਨ ਵਾਲੀ ਹੈ ਪਿੰਕੀ ਆ, ਉਹਦੀ ਮਾਤਾ ਦੇ ਬਿਆਨ ਤੇ, ਜੋਤੀ ਪਤਨੀ ਵੀਰਾ ਵਾਸੀ ਕਲੇਰ ਘੁਮਾਣ ਥਾਣਾ ਖਿਲਚੀਆਂ ਦੇ ਬਿਆਨ ਦੇ ਉੱਤੇ FIR ਦਰਜ ਕੀਤੀ ਗਈ।
ਕੀ ਕਾਰਨ ਸਰ ਕੀ ਰਿਹਾ ਹੈਗਾ ਹੁਣ ਤੱਕ ਜਿਹੜੀ ਜਾਂਚ?
ਕਾਰਨ ਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ, ਅੱਜ ਇਹਨੂੰ ਕੋਰਟ 'ਚ ਪੇਸ਼ ਕੀਤਾ ਹੈ, ਇਨਵੈਸਟੀਗੇਸ਼ਨ ਜਾਰੀ ਹੈ। 2 ਦਿਨਾਂ ਤੋਂ ਪਤਾ ਲੱਗ ਜਾਊਗਾ ਕਿ ਜੋ ਜੋ ਇਹਦੇ ਕਿਸ ਕਾਰਨਾਂ ਕਰਕੇ ਇਹਨੇ ਆਪਣੀ ਪਤਨੀ ਨੂੰ ਕਤਲ ਕਰਕੇ ਸਾੜ ਦਿੱਤਾ।
ਸ਼ੁਰੂਆਤੀ ਜਾਂਚ 'ਚ ਕੋਈ ਫਿਲਹਾਲ ਕੋਈ ਇੱਕ ਅੱਧਾ ਕੋਈ ਚੀਜ਼?
ਨਹੀਂ, ਜਾਤੀ ਚਾਹੁੰਦੇ ਆ ਕਿ ਐਵੇਂ ਛੋਟੇ ਮੋਟੇ ਐਵੇਂ ਮਨ ਮੁਟਾਓ ਘਰੇਲੂ ਝਗੜਿਆਂ ਦੇ ਉੱਤੋਂ ਹੀ ਇਹਨੇ ਜਿਹੜਾ ਵਾ ਇਹ ਐਡਾ ਵੱਡਾ ਕਦਮ ਚੁੱਕ ਲਿਆ।
ਬੇਟਾ ਸੀਗਾ ਸੁਖਦੇਵ ਸਿੰਘ, ਵੀ ਉਹਦੇ ਘਰ ਗੁਆਂਢੀਆਂ ਨੇ ਵੇਖਿਆ ਅੱਗ ਲੱਗੀ ਆ। ਅੱਗ ਲੱਗਣ ਦੇ ਨਾਲ ਜਦੋਂ ਉਹਨਾਂ ਨੇ ਲੋਕਾਂ ਨੇ ਜਾ ਕੇ ਅੰਦਰ ਵੇਖਿਆ ਤੇ ਉਹਦੀ ਵਾਈਫ ਦੀ ਜਿਹੜੀ ਆ ਸੜ ਚੁੱਕੀ ਸੀਗੀ ਔਰ ਉਹਨੇ ਬੇਵਕੂਫ ਨੇ ਬੰਦਿਆਂ ਨੇ, ਉਹਦੇ ਹਸਬੈਂਡ ਨੇ ਉਹਨੂੰ ਮੰਜੇ ਨਾਲ ਬੰਨ੍ਹ ਕੇ ਤੇ ਉਹਨੂੰ ਸਾੜਤਾ ਵਿਚਾਰੀ ਨੂੰ।
ਲੜਾਈ ਝਗੜਾ ਰਹਿੰਦਾ ਸੀਗਾ?
ਨਹੀਂ, ਇਹ ਤੇ ਕੋਈ ਨੌਲੇਜ ਸੁਣਨ ਚ ਨਹੀਂ ਆਇਆ ਜੀ ਕਦੀ।
ਸੁਣਨ ਦੇ ਵਿੱਚ ਆਇਆ ਸੀਗੀ, ਗਰਭਵਤੀ ਸੀ।
ਸੁਣਨ ਦੇ ਵਿੱਚ ਤੇ ਉਹ ਸੀਗੇ ਮੇਰੇ ਖਿਆਲ ਨਾਲ 6 ਮਹੀਨੇ ਦੀ, ਉਹਨਾਂ ਦੀ ਲੜਕੀ ਦੀ ਮਦਰ ਨੇ ਦੱਸਿਆ ਵੀ ਪ੍ਰੈਗਨੈਂਸੀ ਸੀਗੀ। ਹਾਂਜੀ, ਜੋੜੇ ਬੱਚੇ ਹੋਣ ਵਾਲੇ ਸੀ।
ਕਥਿਤ ਦੋਸ਼ੀ ਵੱਲੋਂ ਕੋਈ ਨਸ਼ੇੜਾ ਜਾਂ ਨਸ਼ਾ ਕੀਤਾ ਗਿਆ?
ਨਹੀਂ, ਵੇਖੋ, ਅਸੀਂ ਤੇ ਨਹੀਂ ਕਦੀ ਇਹ ਚੀਜ਼ ਸੁਣੀ। ਵੈਸੇ ਆ ਦਿਹਾੜੀ ਦਿਹੂੜੀ ਵੀ ਕਰਦਾ ਸੀਗਾ ਤੇ ਉਦਾਂ ਕਹਿੰਦੇ ਆ ਵੀ ਅੱਜ ਥੋੜਾ ਨਸ਼ੇ ਦੀ ਹਾਲਤ 'ਚ ਸੀਗਾ।
ਮੌਕੇ ਤੇ ਮੌਤ ਹੋ ਜਾਂਦੀ ਹੈ?
ਤੇ ਨਹੀਂ, ਮੌਕੇ ਤੇ ਮੌਤ ਹੋ ਗਈ ਜੀ। ਪੁਲਿਸ ਨੇ ਹਿਰਾਸਤ 'ਚ ਲੈ ਕੇ ਤੇ ਉਹਨਾਂ ਨੇ ਉੱਥੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਹੈ ਜੀ।
ਕਥਿਤ ਦੋਸ਼ੀ ਜਿਹੜਾ ਮੌਕੇ ਤੇ ਫਰਾਰ ਹੋ ਜਾਂਦਾ ਕਿ ਪੁਲਿਸ ਗ੍ਰਿਫਤਾਰ?
ਨਹੀਂ, ਮੌਕੇ ਤੇ ਫਰਾਰ ਹੋ ਗਿਆ, ਬਾਅਦ ਚ ਪੁਲਿਸ ਨੇ ਅਰੈਸਟ ਕਰ ਲਿਆ ਜੀ।
ਘਰ ਦੇ ਵਿੱਚ ਕੌਣ ਕੌਣ ਸੀਗਾ?
ਹਾਂਜੀ, ਬਸ ਦੋਵੇਂ ਜੀ ਰਹਿੰਦੇ ਸੀਗੇ, ਦੋਵੇਂ ਜੀ ਰਹਿੰਦੇ ਸੀਗੇ।
ਮੌਕੇ ਤੇ ਕਿੱਥੋਂ ਕੀਤਾ ਅਰੈਸਟ, ਇੱਥੋਂ ਕੀਤਾ ਕਿ?
ਨਹੀਂ, ਇਹ ਪਤਾ ਨਹੀਂ ਜੀ ਕਿੱਥੋਂ ਕੀਤਾ, ਇਧਰੋਂ ਕਿਤੇ ਇਧਰ ਰਸਤੇ ਤੇ ਭੱਜਾ ਭੁੱਜਾ ਜਾਂਦਾ ਹੀ ਕੀਤਾ। ਹਾਂਜੀ, ਹਾਂਜੀ।